Hello friends, welcome to my new vlog. ਅਸੀਂ ਚੱਲੇ ਹਾਂ ਜੀ ਅੱਜ ਚੰਡੀਗੜ੍ਹ। ਚੰਡੀਗੜ੍ਹ ਉਹ ਨਹੀਂ ਜਿਹਨੂੰ ਸਾਰੀ ਦੁਨੀਆ ਜਾਣਦੀ ਹੈ। ਇਹ ਚੰਡੀਗੜ੍ਹ ਹੈ ਮੇਰੀ ਮਾਸੀ ਦਾ ਪਿੰਡ। ਉੱਧਰ ਦਾ ਹੀ ਕੋਈ ਵਿਰਲਾ ਵਿਰਲਾ ਹੀ ਜਾਣਦਾ ਇਸ ਪਿੰਡ ਬਾਰੇ। ਅਸੀਂ ਘਰੋਂ ਉੱਠੇ ਤੇ ਨਿਕਲ ਗਏ ਹੋਏ ਹਾਂ। ਆਪਣੀ ਮਾਸੀ ਕੋਲ ਜਾਣ ਤੋਂ ਪਹਿਲਾਂ ਅਸੀਂ ਜਾਣਾ ਸੁਖਮਨ ਦੀ ਮਾਸੀ ਕੋਲ। ਮਕਸੂਦਾ ਚੌਂਕ ਵਿੱਚ ਹੀ ਪਹੁੰਚੇ ਹਾਂ ਅਜੇ ਤਾਂ। ਅਸੀਂ ਮਕਸੂਦਾ ਬਾਈਪਾਸ ਪਹੁੰਚ ਗਏ ਹਾਂ ਜੀ। ਇੱਥੇ ਖਲੋ ਕੇ ਹੁਣ ਬੱਸ ਦਾ ਇੰਤਜ਼ਾਰ ਕਰਦੇ ਪਏ ਹਾਂ। ਜਲੰਧਰ ਤੋਂ ਬਟਾਲੇ ਵਾਲੀ ਬੱਸ 'ਤੇ ਚੜਾਂਗੇ। ਇੱਧਰੋਂ ਬੱਸ ਆਉਣੀ ਹੈ। ਪੁਲ ਬਣਿਆ ਵੇਖੋ।
ਤੈਨੂੰ ਕਿੱਥੇ ਚੱਲੇ? ਮਾਛੀ ਕੋ ਚੱਲੇ ਆ ਪੁੱਤ, ਮਾਛੀ ਕੋ ਚੱਲੇ ਆ। ਨਹੀਂ ਕਰਨਾ ਦੇ ਇਹਨੂੰ, ਇੱਥੇ ਹੀ ਰੱਖ ਦੋ ਇਹਨੂੰ, ਰੱਖ ਦੋ, ਰੱਖ ਦੋ। ਅਸੀਂ ਨਹੀਂ ਕਰਨਾ ਇਹਨੂੰ, ਅਸੀਂ ਨਹੀਂ ਕਰਨਾ ਗੰਦੇ ਕੱਚੇ।
3 ਵਜੇ ਤੇ ਜਲੰਧਰੋਂ ਚੜ੍ਹੇ, 5 ਵਜੇ ਬਟਾਲੇ ਐਂਟਰੀ ਹੋਈ ਹੈ। ਬਟਾਲੇ ਬੱਸ ਸਟੈਂਡ ਉਤਰ ਗਏ ਹਾਂ।
ਮੇਰੇ ਉੱਦਾਂ ਵੀ ਗਏ ਆ, 8-10 ਦਿਨ ਹੋ ਗਏ ਨਾ, ਸਿਹਤ ਨਹੀਂ ਠੀਕ ਹੈਗੀ, ਕੁਛ ਨਹੀਂ ਪਤਾ ਸਾਹ ਦੀ ਪ੍ਰੋਬਲਮ।
ਦੁਪਹਿਰੇ ਘਰੋਂ ਨਿਕਲ ਗਏ ਸੀ, ਹੁਣ ਪਹੁੰਚਦੇ ਪਹੁੰਚਦੇ ਰਾਤ ਹੋ ਗਈ ਹੈ। ਹਨੇਰਾ ਕਿੰਨਾ ਹੋ ਗਿਆ ਏ। ਨੂੰ ਖਾਣ ਦੀ ਮਰੋਂਡਾ ਪਈ ਹੈ। ਹਜੇ ਨਹੀਂ ਖਾਣਾ ਪੁੱਤ, ਮਾਛੀ ਘਰ ਜਾ ਕੇ ਖਾਵਾਂਗੇ। ਘੁੰਮਣ ਫਿਰਨ ਦਾ ਪੂਰਾ ਸ਼ੌਕੀਨ ਹੈ। ਕਿੱਦਾਂ ਦੇਖਦਾ ਪਿਆ ਬਾਹਰ ਲਾਈਟਾਂ ਜਗਦੀਆਂ ਮਗਦੀਆਂ। ਇੱਕ ਬੱਸ ਤੋਂ ਉਤਰ ਕੇ ਦੂਸਰੀ ਬੱਸ ਦੁਬਾਰਾ ਫੜੀ ਹੈ। ਇਹ ਅਸੀਂ ਚੱਲੇ ਹੁਣ ਸੁਖਮਨ ਦੀ ਮਾਸੀ ਘਰ।
ਆ ਬੂਟ ਪਾ ਕੇ ਵੇਖੀ ਇਹਨੂੰ।
ਅੱਛੀ ਨੇ ਬਣਾਏ ਆ ਬੂਟ।
ਪਾ ਕੇ।
ਸੁਖਮਨ ਵਾਸਤੇ ਇੱਕ ਹੋਰ ਗਿਫਟ ਮਾਸੀ ਨੇ ਲਿਆ, ਪੁਲਿਸ ਵਾਲੀ ਗੱਡੀ, ਪੂੰ ਪੂੰ ਕਰਦੀ ਬੜਾ। ਗੁੱਡ ਮਾਰਨਿੰਗ ਜੀ, ਹੁਣ ਅਸੀਂ ਨਿਕਲਣ ਲੱਗੇ ਹਾਂ ਚੰਡੀਗੜ੍ਹ ਵੱਲ ਨੂੰ।
ਚੱਲ ਛੱਡ ਮਾਸੀ ਦੀ ਗੋਦੀ ਚ, ਆ ਜਾ, ਚੱਲੀਏ ਆਪਣੇ ਘਰ। ਓ ਜੋ, ਆ ਜੋ।
ਓਏ, ਚੱਲ ਭੱਜ।
ਮਾਚੀ ਕੋ ਲੈਣਾ।
ਬੱਸ ਤੇ ਬੈਠੇ ਹਾਂ ਜੀ, ਬਟਾਲੇ ਤੋਂ ਡੇਰਾ ਰੋਡ। ਚੰਡੀਗੜ੍ਹ ਵੀ ਬਟਾਲੇ ਤੋਂ ਡੇਰਾ ਰੋਡ ਦੇ ਵਿੱਚ ਵਿੱਚ ਹੀ ਪੈਂਦਾ ਹੈ।
ਲੋ ਜੀ, ਆਪਾਂ ਉਤਰ ਗਏ ਆ ਚੰਡੀਗੜ੍ਹ। ਚੰਡੀਗੜ੍ਹ ਵੇਖ ਲਓ ਜੀ, ਪਹਿਲਾਂ ਇੱਧਰ ਵੇਖੋ ਜੀ, ਸਾਡਾ ਚੰਡੀਗੜ੍ਹ ਵੇਖ ਲਓ ਜੀ, ਆਲਾ ਦੁਆਲਾ। ਉਹ ਉਧਰ ਚੰਡੀਗੜ੍ਹਾਂ ਦੇ ਵਾਲਿਆਂ ਦੇ ਕੋਠੀਆਂ ਦੇਖ ਲਓ ਜੀ, ਬੰਗਲੇ ਨੇ ਬੰਗਲੇ, ਦਿਖਦੇ ਪਏ ਨੇ ਵੱਡੇ ਵੱਡੇ ਬੰਗਲੇ। ਇੱਥੇ ਵੀ ਆ ਗਏ ਨੇ ਬੰਗਲੇ, ਆਲੀਸ਼ਾਨ ਮਕਾਨ ਸਾਡੇ ਚੰਡੀਗੜ੍ਹ 'ਚ। ਚੰਡੀਗੜ੍ਹ ਰਹਿੰਦੀ ਸਾਡੀ ਮਾਸੀ।
ਚੰਡੀਗੜ੍ਹ ਦੀਆਂ ਸੜਕਾਂ ਬਣਦੀਆਂ ਪਈਆਂ ਨੇ ਜੀ ਅਜੇ। ਓਏ, ਤੂੰ ਚੰਡੀਗੜ੍ਹ ਰਹਿੰਦਾ ਹੈ? ਤਾਂ ਹੀ ਤੇਰੀ ਬੂਥੀ ਬੜੀ ਸੋਹਣੀ ਹੈ। ਆਹ ਦੇਖੋ ਜੀ ਚੰਡੀਗੜ੍ਹ ਦੇ ਆਲੀਸ਼ਾਨ ਮਕਾਨ, ਵਾਹ, ਬਿਊਟੀਫੁਲ।
ਵਲੌਗ ਫੇਰ ਬਣਾਈ ਮੈਨੂੰ।
ਓ ਲੋ ਜੀ, ਪਾਠ ਹੋ ਗਿਆ ਤੇ ਭੋਗ ਪੈ ਗਿਆ ਜੀ। ਅਸੀਂ ਲੇਟ ਹੋ ਗਏ ਆ।
ਸਾਰੇ ਟੁੱਟ ਟੁੱਟ ਪੈਂਦੇ ਪਏ ਨੇ ਜੀ ਪਕੌੜਿਆਂ ਤੇ। ਅਸੀਂ ਵੀ ਟੁੱਟ ਜਾਈਏ, ਭੁੱਖ ਲੱਗੀ ਹੈ ਵੇਖ ਵੇਖ ਕੇ ਇਹਨਾਂ ਨੂੰ।
ਲੈ ਕੇ ਆਵਾਂ? ਕੀ ਲੈ ਕੇ ਆਵਾਂ? ਤੇਰੇ ਵਾਸਤੇ ਕੀ ਲੈ ਕੇ ਆਵਾਂ?
ਆ ਜਾਓ ਜੀ ਸਾਰੇ, ਖਾ ਲਓ ਚਮ ਚਮ, ਰਸਗੁੱਲੇ, ਬਰਫੀ, ਪਕੌੜੇ।
ਸਤਿ ਸ਼੍ਰੀ ਅਕਾਲ ਜੀ, ਹੈਪੀ ਬਰਥਡੇ।
ਇੱਥੇ ਵਿਰਲੇ ਵਿਰਲੇ ਦੋ ਚਾਰ ਮਕਾਨ ਨੇ, ਬਾਕੀ ਆਸ ਪਾਸ ਖੇਤ ਹੀ ਖੇਤ, ਖੇਤ ਹੀ ਖੇਤ, ਹਰਿਆਲੀ ਹਰਿਆਲੀ ਹੈ। ਆ ਮੇਰਾ ਭਤੀਜਾ ਹੈ, ਇਹਨੂੰ ਪੱਗ ਬੰਨ੍ਹਵਾਈ ਸੀ। ਹੁਣ ਸ਼ਗਨ ਦੀ ਰਸਮ ਚੱਲਦੀ ਪਈ, ਸ਼ਗਨ ਪੈਂਦਾ ਪਿਆ। ਸ਼ਗਨ ਪਾ ਕੇ ਅਸੀਂ ਵੀ ਲੱਗੇ ਨਿਕਲਣ, ਘਰ ਨੂੰ ਰਵਾਨਾ ਹੋਣ ਲੱਗੇ ਹਾਂ।
ਘਰ ਆ ਗਈ ਹੈ? ਸੁੱਤੀ ਸੀ ਤੂੰ ਸਾਰੇ ਰਾਸਤੇ, ਹੈਂ?
ਸਾਨੂੰ ਕੱਲ੍ਹ ਜਾਂਦਿਆਂ ਨੂੰ ਵੀ ਹਨੇਰਾ ਹੋ ਗਿਆ ਸੀ, ਅੱਜ ਵਾਪਸ ਹੀ ਘਰ ਆਉਂਦਿਆਂ ਨੂੰ ਵੀ ਹਨੇਰਾ ਹੋ ਗਿਆ ਹੈ। ਬਾਕੀ ਉੱਥੇ ਤੇ ਹਜੇ ਤੱਕ ਵੀ ਫੁੱਲ ਮਸਤੀ ਚੱਲਦੀ ਪਈ ਹੈ। ਐਂਡ ਵਲੌਗ the and ਕਰਦੇ ਹਾਂ। Thanks for watching, guys.